ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਆ ਤੁਹਾਨੂੰ ਮੇਰੇ ਹੱਥ ਦੇ ਵਿੱਚ ਲੈਸ ਦਿਸਦੀ ਹੋਊ, ਜਾਲੀ ਵਾਲੀ ਲੇਸ, 5 ਰੁਪਏ ਮੀਟਰ ਇਹ ਲੇਸ ਨੈੱਟ ਵਾਲੀ ਮਿਲ ਜਾਂਦੀ ਹੈ ਮਾਰਕੀਟ ਦੇ ਵਿੱਚੋਂ। ਤੇ ਆਹ ਆਪਣੇ ਕੋਲੇ ਸੂਟ ਆ ਵੀਰੇ। ਮੈਂ ਚੌਥਾ ਤਰੀਕਾ ਤੁਹਾਨੂੰ ਲੇਸ piping ਲਗਾਉਣ ਦਾ ਦੱਸ ਰਹੀ ਹਾਂ। ਕੀ ਆ ਉਹ ਤਰੀਕਾ, ਅੱਜ ਦੇਖੋ। ਇਹ ਮੈਂ ਤੁਹਾਨੂੰ ਤਿੰਨ ਪਾਸੇ ਲੇਸ ਲਗਾ ਕੇ ਰੈਡੀ ਕਰ ਲਈ ਸੀਗੀ ਤੇ ਤਿੰਨ ਪਾਸੇ ਲੇਸ ਲਗਾ ਕੇ ਰੈਡੀ ਕਰਨ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਵੀ ਚਲੋ ਮੈਂ ਭੈਣਾਂ ਨੂੰ ਇਹ ਵੀ ਵੀਡੀਓ ਦੇ ਦੇਵਾਂ। ਆਹ ਦੇਖੋ ਧਿਆਨ ਦੇ ਨਾਲ, ਇਹਦੇ ਨਾ ਆਹ ਉਲਟ ਸਾਈਡ ਆ, ਉਲਟ ਸਾਈਡ ਤੇ ਤੁਹਾਨੂੰ ਕਿਤੇ ਸੀਨ ਨਹੀਂ ਦਿਸ ਰਹੀ ਨਾ, ਤਾਂ ਆਹ ਇਹਦਾ ਸਿੱਧਾ ਪਾਸਾ, ਸਿੱਧੇ ਪਾਸੇ ਵੀ ਕਿਤੇ ਸੀਨ ਨਹੀਂ ਨਾ ਦਿਸ ਰਹੀ ਤੇ ਔਰ ਕਿਤੇ ਵੀ ਕੋਈ ਵਲ ਨਹੀਂ ਆਊਗਾ। ਇੱਕ ਸੀਨ ਦੇ ਵਿੱਚ ਲੱਗ ਕੇ ਇਹ ਰੈਡੀ ਹੋਈ। ਦੋ ਸੀਨਾਂ ਲੱਗਦੀਆਂ, ਪਹਿਲਾਂ ਕੱਚੀ ਸੀਨ ਤੇ ਫਿਰ ਪੱਕੀ ਸੀਨ। ਇਸ ਤਰ੍ਹਾਂ ਆਹ ਦੇਖੋ, ਆਹ ਆ ਗਈ ਇਹਦੀ ਸੀਨ, ਅੰਦਰਲੇ ਪਾਸੇ ਆ ਇਹ। ਤੇ ਇਹ ਪਤਾ ਹੁਣ ਜਿਵੇਂ ਤਰਪਾਈ ਜਦੋਂ ਫੋਲਡਿੰਗ ਹੋਣੀ ਆ, ਆਹ ਪੱਲਾ ਉੱਪਰ ਆ ਜਾਣਾ ਇਸ ਤਰ੍ਹਾਂ ਜੀ। ਇਸ ਤਰ੍ਹਾਂ ਕੱਪੜਾ ਇਸ ਤਰ੍ਹਾਂ ਫੋਲਡਿੰਗ ਕਰੋਗੇ ਤੁਸੀਂ ਤਰਪਾਈ ਲਈ, ਇਸ ਤਰ੍ਹਾਂ ਫੋਲਡਿੰਗ ਕਰਕੇ ਔਰ ਇਸ ਤਰ੍ਹਾਂ ਇੱਥੇ ਅਸੀਂ ਤਰਪਾਈ ਦੇ ਟਾਂਕੇ ਲਗਾ ਦੇਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਆਜੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਗਾ ਕੇ ਰੈਡੀ ਕਰਨੀ ਹੈ। ਹਾਂਜੀ, ਹੁਣ ਕੀ ਕਰਨਾ, ਕੱਪੜਾ ਰੱਖ ਲਿਆ ਆਪਾਂ, ਸਿੱਧਾ ਪਾਸਾ ਰੱਖ ਲਿਆ। ਆਹ ਲੇਸ ਆ, ਲੇਸ ਦਾ ਉਲਟ ਪਾਸਾ ਉੱਪਰ ਨੂੰ, ਸਿੱਧਾ ਪਾਸਾ ਸਿੱਧੇ ਪਾਸੇ ਨਾਲ ਮੈਚ ਕਰਦੇ ਹੋਏ ਇਸ ਤਰ੍ਹਾਂ ਰੱਖੋਗੇ। ਦੇਖੋ ਵੀਰੇ, ਇਸ ਤਰ੍ਹਾਂ ਰੱਖਦੇ ਹੋਏ ਇੰਨਾ ਕੁ ਅੱਗੇ ਨੂੰ ਰੱਖ ਦਿਓ, ਤਰਪਾਈ ਫੋਲਡਿੰਗ ਦੇ ਵਿੱਚ ਕੱਪੜਾ ਦੇ ਦਿਓ, ਫਿਰ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ। ਠੀਕ ਹੈ ਜੀ, ਤੇ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਕਿੱਥੇ ਰੱਖਣਾ? ਜਿੱਥੇ ਆਪਣਾ ਘੇਰ ਪੂਰਾ ਆਉਂਦਾ। ਕਰੀਜ਼ ਬਣਾ ਲੈਣੀ ਆ ਪ੍ਰੈਸ ਦੇ ਨਾਲ ਜਾਂ ਮਸ਼ੀਨ ਦੇ ਨੋਕ ਦੇ ਨਾਲ ਨਾ ਕਰੀਜ਼ ਬਣਾ ਲਿਆ ਕਰੋ। ਮੈਂ ਤਾਂ ਜ਼ਿਆਦਾਤਰ ਉੱਠਣ ਦੇ ਮਾਰੇ ਹਨਾ, ਆਪਾਂ ਮਸ਼ੀਨ ਤੋਂ ਵਾਰ-ਵਾਰ ਉੱਠਣਾ ਔਖਾ ਲੱਗਦਾ, ਫਿਰ ਆਪਾਂ ਕਰੀਜ਼ ਬਣਾ ਲੈਂਦੇ ਹੁੰਦੇ ਆ ਆਹ ਵਾਲੀ ਪੱਟੀ ਦੇ ਨਾਲ ਇੱਥੇ। ਠੀਕ ਹੈ ਜੀ, ਹੁਣ ਤੁਸੀਂ ਇਸ ਤਰ੍ਹਾਂ ਕੱਚੀ ਸੀਨ ਲਗਾ ਲੈਣੀ ਹੈ ਕੇਰਾ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹ ਗੁੰਮ ਕਿਵੇਂ ਹੋਊਗੀ। ਨਾ ਇਹਦੇ ਸੀਨ ਉੱਪਰ ਆਉਣੀ ਆ, ਨਾ ਇਹਦੇ ਸੀਨ ਨੀਚੇ ਆਉਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਸੀਨ ਲਗਾ ਲਿਓ। ਆਹ ਦੇਖੋ, ਇਸ ਤਰ੍ਹਾਂ ਸੀਨ ਲਾਉਂਦੇ ਜਾਣਾ ਬਸ। ਲਾਈਟ ਹੈ ਨਹੀਂ ਜੀ ਅੱਜ, ਆਪਾਂ ਮੋਟਰ ਤੇ ਨਹੀਂ ਸੀਨ ਪੈਰਾਂ ਤੇ ਕੀਤੀ ਹੋਈ ਆ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਸਾਰੀ ਸੀਨ ਲਗਾ ਲੈਣੀ ਹੈ ਵੀਰੇ, ਤੁਹਾਡੇ ਸਾਹਮਣੇ ਆ ਦੇਖੋ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਲਾਉਣੀ ਉੱਥੇ ਹੈ ਵੀਰੇ, ਕਰੀਜ਼ ਦੇ ਉੱਪਰ ਰੱਖ ਕੇ ਬਿਲਕੁਲ। ਠੀਕ ਹੈ ਜੀ, ਅੱਗੇ ਪਿੱਛੇ ਨਾ ਕਰਿਓ, ਬਿਲਕੁਲ ਕਰੀਜ਼ ਦੇ ਉੱਪਰ ਰੱਖਦੇ ਹੋਏ ਫੇਰ ਲਗਾਇਓ। ਠੀਕ ਹੈ ਜੀ, ਇਸ ਤਰ੍ਹਾਂ।
ਹਾਂਜੀ, ਹੁਣ ਆਪਾਂ ਜਮਾ ਹਿੱਪ ਵਾਲੀ ਸੀਨ ਤੇ ਆ ਗਏ। ਇੱਥੇ ਵੀ ਇਸ ਤਰ੍ਹਾਂ ਕਰ ਲੈਣਾ, ਕੱਪੜਾ ਖੋਲ੍ਹ ਲੈਣਾ, ਖੋਲ੍ਹ ਕੇ ਤੇ ਇਸ ਤਰ੍ਹਾਂ ਉੱਪਰ ਨੂੰ ਲੈ ਜਾਣੀ ਹੈ ਸੀਨ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਲਗਾ ਲਈ ਨਾ, ਅੱਗੇ ਮੈਂ ਤੁਹਾਨੂੰ ਦੱਸਦੀ। ਹਾਂਜੀ, ਹੁਣ ਦੇਖੋ ਆਹ ਆਪਾਂ ਸੀਨ ਲਗਾ ਕੇ ਰੈਡੀ ਕਰ ਲਏ ਵੀਰੇ, ਹਨਾ। ਜਾਂ ਤਾਂ ਤੁਸੀਂ ਇਹਦੇ ਉੱਪਰ ਹੁਣ ਕੀ ਆ ਉਹ ਆ ਜਿਵੇਂ ਸਿੱਧੇ ਪਾਸੇ ਤਰਪਾਈ ਜਦੋਂ ਫੋਲਡਿੰਗ ਕਰਦੇ ਸਿੱਧੇ, ਜਾਂ ਤਾਂ ਇਹਨੂੰ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਲਾ ਦਿਓ ਸੀਨ, ਇੱਥੇ ਸੀਨ ਲਾ ਦਿਓ, ਫਿਰ ਸੀਨ ਦਿਸੂਗੀ ਉਲਟ ਸਾਈਡ ਤੇ, ਉਲਟ ਸਾਈਡ ਤੇ ਦਿਸੂਗੀ, ਫਰੰਟ ਤੇ ਨਹੀਂ ਦਿਸੂ। ਹੁਣ ਆਪਾਂ ਉਲਟ ਸਾਈਡ ਤੇ ਵੀ ਸੀਨ ਨਹੀਂ ਦਿਖਾਉਣੀ। ਹੁਣ ਆਪਾਂ ਕੀ ਕਰਨਾ, ਹਾਂ ਆਪਾਂ ਇਸ ਤਰ੍ਹਾਂ ਲਾਤੀ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰੋਗੇ ਇਸ ਤਰ੍ਹਾਂ ਆਉਣੀ ਚਾਹੀਦੀ ਹੈ, ਹਨਾ, ਇਸ ਤਰ੍ਹਾਂ ਹੀ ਆਊਗੀ, ਨਾ ਤਾਂ ਇਹਦੇ ਇੱਥੇ ਸੀਨ ਆਊਗੀ ਨਾ ਇਹਦੇ ਇੱਥੇ ਸੀਨ ਆਊਗੀ। ਹੁਣ ਸੀਨ ਕਿੱਥੇ ਆਊਗੀ, ਇਹਨੂੰ ਇਸ ਤਰ੍ਹਾਂ ਪਲਟੀ ਕਰ ਲੈਣਾ, ਜਿੱਥੇ ਆਪਾਂ ਪਹਿਲੀ ਸੀਨ ਲਗਾਈ ਆ, ਮੈਂ ਨੇੜੇ ਕਰਕੇ ਕੈਮਰੇ 'ਤੇ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਜਿੱਥੇ ਆਪਾਂ ਆਹ ਵਾਲੀ ਪਹਿਲਾਂ ਸੀਨ ਲਗਾ ਕੇ ਲੇਸ ਰੈਡੀ ਕੀਤੀ ਆ, ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਇਹਦੇ ਤੋਂ ਕੱਪੜਾ ਅੰਦਰ ਨੂੰ ਇਸ ਤਰ੍ਹਾਂ ਫੋਲਡਿੰਗ ਕਰਨਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡਿੰਗ ਕਰਕੇ ਹੁਣ ਉਹ ਸੀਨ ਦੇ ਨਾਲ ਨਾਲ ਪੈਰ ਦੀ ਸੀਨ ਮਾਰੋਗੇ। ਕਿਸ ਤਰ੍ਹਾਂ ਦੇਖੋ, ਇਸ ਤਰ੍ਹਾਂ ਰੱਖ ਲੈਣਾ, ਧਾਗਾ ਵਗੈਰਾ ਆਪਣਾ ਸੈੱਟ ਕਰ ਲਿਓ ਮਸ਼ੀਨ ਦਾ। ਹੁਣ ਤੁਸੀਂ ਇੱਥੋਂ ਫੜਨਾ ਇਹਨੂੰ, ਇਸ ਤਰ੍ਹਾਂ ਫੋਲਡਿੰਗ ਕਰ ਲਿਆ, ਐਂ ਝਣਕ ਦੇਣਾ, ਵਾਲ ਵਗੈਰਾ ਕੱਢ ਦੇਣਾ। ਔਰ ਜਿਹੜਾ ਜਿੱਥੇ ਆਪਾਂ ਸੀਨ ਲਗਾਈ ਆ ਉਹਨੂੰ ਸੀਨ ਨੂੰ ਅੰਦਰਲੇ ਪਾਸੇ ਤੇ ਮਸ਼ੀਨ ਦੇ ਇੱਕ ਪੈਰ ਦੀ ਸੀਨ ਲਾਉਣੀ ਆ, ਬਸ ਇੱਕ ਪੈਰ ਦੀ ਸੀਨ ਲਾ ਕੇ ਦੋਨੇ ਚੀਜ਼ਾਂ ਗੁੰਮ, ਨਾ ਸਿਲਾਈ ਉੱਪਰ ਆਵੇ ਨਾ ਸਿਲਾਈ ਨੀਚੇ ਆਵੇ। ਤੁਸੀਂ ਸੀਨ ਇੱਕ ਵਾਰੀ ਲਾ ਕੇ ਦੇਖਿਓ, ਇੱਕ ਵਾਰੀ ਲੈਸ ਲਗਾ ਲਈ ਤੁਸੀਂ ਬਾਰ-ਬਾਰ ਲੇਸ ਇਸੇ ਤਰ੍ਹਾਂ ਲਗਾ ਕੇ ਹੀ ਰੈਡੀ ਕਰੋਗੇ, ਠੀਕ ਹੈ ਜੀ। ਇਸ ਤਰ੍ਹਾਂ ਲਗਾ ਲਿਆ ਕਰੋ। ਆਹ ਦੇਖੋ, ਮੈਂ ਤੁਹਾਨੂੰ ਪੂਰੀ ਸੀਨ ਲਗਾ ਕੇ ਦਿਖਾਉਂਗੀ ਵੀਰੇ। ਮੈਂ ਸਾਰੀ ਲੇਸ ਇਸ ਤਰ੍ਹਾਂ ਲਗਾਈ ਆ ਸੂਟ ਦੇ। ਪਹਿਲਾਂ ਸੀਨ ਆਪਾਂ ਜਿਹੜੀ ਕਾਟਨ ਦੇ ਸੂਟਾਂ ਤੇ ਵੀ ਲੇਸ ਲਗਾਉਂਦੇ ਆ, ਜਾਲੀ ਵਾਲੀ ਲੇਸ, ਮੈਂ ਸਾਰੀਆਂ ਲੇਸਾਂ ਇਸ ਤਰ੍ਹਾਂ ਹੀ ਲਗਾ ਕੇ ਰੈਡੀ ਕਰਦੀ ਆ। ਇਹਦੇ ਨਾਲ ਨਾ ਤਾਂ ਵਾਲ ਆਵੇ, ਨਾ ਝੋਲ ਆਵੇ, ਨਾ ਉਹ ਆਵੇ, ਕਿਤੇ ਵੀ ਕਿਸੇ ਤਰ੍ਹਾਂ ਦਾ ਵੱਟ ਨਹੀਂ ਆਉਂਦਾ। ਫਿਨਿਸ਼ਿੰਗ ਦੇ ਨਾਲ ਲੇਸ ਲਾ ਕੇ ਰੈਡੀ ਹੋਊਗੀ ਤੁਹਾਡੀ, ਠੀਕ ਹੈ ਜੀ। ਇਸ ਤਰ੍ਹਾਂ ਲੇਸ ਲਗਾ ਲੈਣੀ ਹੈ ਤੁਸੀਂ। ਆਹ ਦੇਖੋ ਇੱਥੋਂ ਕਿਰਾ, ਆਹ ਦੇਖੋ ਜੀ, ਇਸ ਤਰ੍ਹਾਂ ਲੱਗ ਰਹੀ ਆ। ਹੁਣ ਮੈਂ ਤੁਹਾਨੂੰ ਪੂਰੀ ਸੀਨ ਲਗਾ ਕੇ ਦਿਖਾਉਂਦੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਸੀਨ ਲਾਉਂਦੇ ਜਾਣਾ। ਦੇਖੋ ਉੱਥੋਂ ਕੀ ਜਿੱਥੇ ਸੀਨ ਲੱਗੀ ਹੋਈ ਆ ਉਹ ਸੀਨ ਤੋਂ ਅੰਦਰ ਨੂੰ ਕੱਪੜਾ ਫੋਲਡਿੰਗ ਕਰ ਦੇਣਾ ਸਿੱਧੇ ਪਾਸੇ ਨੂੰ, ਤੇ ਇਸ ਤਰ੍ਹਾਂ ਰੱਖ ਲੈਣਾ ਇਹਨੂੰ। ਇਸ ਤਰ੍ਹਾਂ ਰੱਖਦੇ ਹੋਏ ਨਾ ਸੀਨ ਨੱਪ ਦੇਣੀ ਆ ਬਸ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਆਹ ਦੇਖੋ, ਇਸ ਤਰ੍ਹਾਂ ਸੀਨ ਲੱਗੀ ਆ ਇਹ, ਬਿਲਕੁਲ ਵੀ ਤੁਹਾਡੇ ਕਿਤੇ ਵੀ ਦੇਖੋ ਵਾਲ ਨਹੀਂ ਆਇਆ। ਜਿਵੇਂ ਨਾ ਆਪਾਂ ਘੁਮਾ ਕੇ ਜਦੋਂ ਉੱਪਰ ਉੱਪਰ ਸਿੱਧਾ ਪਾਸਾ ਕੱਪੜਾ ਫੋਲਡਿੰਗ ਕਰਦੇ ਆ ਵੀਰੇ, ਉਦੋਂ ਐਟੋਮੈਟਿਕਲੀ ਹਰ ਇੱਕ ਬੰਦੇ ਤੋਂ ਵਾਲ ਆ ਜਾਂਦਾ ਉਹ ਚੀਜ਼ ਦੇ ਨਾਲ। ਤੇ ਆ ਜਿਹੜੀ ਐਕਸਟਰਾ ਲੇਸ ਆ ਇਹ ਮੈਂ ਕੱਟ ਦਿੰਨੀ ਆ ਹੁਣ, ਹਨਾ। ਲਓ ਜੀ, ਹੁਣ ਆਪਾਂ ਆ ਗਏ ਹਿੱਪ ਵਾਲੀ ਸੀਨ ਤੇ। ਹਿੱਪ ਵਾਲੀ ਸੀਨ ਦੇ ਕੋਲੋਂ ਵੀ ਉੱਥੋਂ ਜਿਵੇਂ ਆਪਾਂ ਸੀਨ ਲੱਗੀ ਆ ਹਨਾ, ਉੱਥੋਂ ਕੱਪੜਾ ਇਸ ਤਰ੍ਹਾਂ ਫੜ ਕੇ ਬਾਹਰ ਕਰ ਦੇਣਾ ਤੇ ਇਸ ਤਰ੍ਹਾਂ ਸੀਨ ਲਾ ਦੇਣੀ ਆ ਬਸ।
ਆਹ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਹ ਲਓ ਜੀ। ਇਹ ਹੁਣ ਆਪਣੇ ਲਾ ਕੇ ਹੋ ਗਈ ਰੈਡੀ। ਤੇ ਹੁਣ ਇਹ ਦੇਖੋ, ਇਸ ਤਰ੍ਹਾਂ ਸੀਨ ਲੱਗੀ ਆ ਅੰਦਰਲੇ ਪਾਸੇ ਇਹਦਾ। ਆਹ ਚੀਜ਼ ਜਦੋਂ ਖੋਲੋਗੇ, ਇਸ ਤਰ੍ਹਾਂ ਬਣ ਗਈ ਲੇਸ। ਆਹ ਦੇਖੋ, ਜਿਵੇਂ ਨਾ ਆਪਾਂ ਕਲੀ ਪਾਉਂਦੇ ਹੁੰਦੇ ਆ, ਉਹ ਚੀਜ਼ ਬਣ ਜਾਂਦੀ ਹੈ। ਇਹ ਕਲੀ ਵੀ ਜੇ ਪਾਉਣੀ ਇਸ ਤਰ੍ਹਾਂ, ਤੁਸੀਂ ਖੜਮੀ ਲੈਸ ਰੱਖ ਕੇ ਲਾਣਾ ਚਾਹੁੰਦੇ, ਇਸ ਤਰ੍ਹਾਂ ਪਾ ਲਿਆ ਕਰੋ, ਵੀ ਪੈ ਸਕਦੀ ਹੈ ਇਸ ਤਰ੍ਹਾਂ। ਹੁਣ ਇਹਨੂੰ ਫੋਲਡਿੰਗ ਕਰੋ ਇਸ ਤਰ੍ਹਾਂ। ਆਹ ਦੇਖੋ ਜੀ, ਆਹ ਦੇਖੋ, ਕਿਤੇ ਨਹੀਂ ਆ ਕੋਈ ਵਲ, ਨਾ ਨੀਚੇ ਆ ਨਾ ਉੱਪਰ ਬਸ। ਹਾਂ, ਹੁਣ ਆਹ ਕੱਪੜਾ ਇੱਥੋਂ ਫੜਨਾ, ਇੱਥੋਂ ਫੜ ਕੇ ਇਸ ਤਰ੍ਹਾਂ ਕੋਈ ਸੀਨ ਲਾਉਣ ਦੀ ਜ਼ਰੂਰਤ ਨਹੀਂ, ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਫੋਲਡਿੰਗ ਕਰੋਗੇ ਔਰ ਤਰਪਾਈ ਦੇ ਟਾਂਕੇ ਲਗਾ ਦੋਗੇ। ਆਹ ਸਿੱਧਾ ਪਾਸਾ ਹੋ ਜਾਊਗਾ, ਆਹ ਉਲਟ ਸਾਈਡ ਹੋ ਜਾਊਗੀ। ਕਿਤੇ ਵੀ ਨਾ ਤਾਂ ਉਲਟ ਸਾਈਡ ਸੀਨ ਆ, ਆਮ ਬੰਦੇ ਨੂੰ ਪਤਾ ਨਹੀਂ ਲੱਗੂਗਾ ਵੀ piping ਕਿਸ ਤਰ੍ਹਾਂ ਤੁਸੀਂ ਲਗਾ ਕੇ ਰੈਡੀ ਕੀਤੀ ਹੈ, ਨਾ ਉਲਟ ਪਾਸੇ ਸੀਨ ਆ ਨਾ ਸਿੱਧੇ ਪਾਸੇ ਸੀਨ ਆ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।